ਇਹ ਕਿੱਥੇ ਟਰੈਕਟਰ ਦੇਖਦੇ ਆ ਬਾਈ। ਇਹ ਕਿਹੜਾ ਟਰੈਕਟਰ ਆ ਵੀਰੇ? ਇਹ ਛੱਤੀ ਸੌ ਤੀਹ। ਹਾਂ ਜੀ, ਕਿਹੜੇ ਪਿੰਡ ਦਾ ਵੀਰੇ ਟਰੈਕਟਰ ਇਹ? ਹੈਂ, ਬੰਨੀ ਕਰ, ਕਿਹੜੇ ਪਿੰਡ ਦਾ ਵੀਰੇ ਟਰੈਕਟਰ ਹੈ? ਹਾਂ, ਹੋਰ ਕਿਆ ਹਾਲ ਚਾਲ? ਵਧੀਆ ਵੀਰੇ, ਵਧੀਆ। ਹਾਂ, ਇਹ ਮੁੰਡੇ ਆਪਣੇ ਨੌਜਵਾਨ, ਆਪਣੇ ਦਰਸ਼ਕ ਵੀਰ, ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ। ਡਿੰਗੜੀ ਵੱਟੀ ਜਾਂਦੀ ਇਹਦੇ ਵਿੱਚ।
ਪਹਿਲੇ ਗੇੜੇ ਵੀ ਮੇਰੇ ਵਾਲਾ ਹੁਣ ਵੀ।
ਹਾਂ, ਟਰੈਕਟਰ ਦੋ ਦੋ ਤਿੰਨ ਨੇ ਆਪਣੇ ਰੁੜਕੀ ਦੇ ਜਿਹੜੇ ਜਿੱਤੂ ਆ ਗਏ, ਜਿੱਤ ਗਏ ਨੇ। ਨਾਲੇ ਸਿੰਪਲ ਟਰੈਕਟਰ ਨੇ, ਲੋਕਾਂ ਦੀਆਂ ਮੋਡੀਫਿਕੇਸ਼ਨਾਂ ਕੀਤੀਆਂ ਹੁੰਦੀਆਂ ਨੇ। ਹਾਂਜੀ ਦੋਸਤੋ, ਆਪਣੇ ਤਿੰਨ ਚਾਰ ਟਰੈਕਟਰ ਪਿੰਡ ਰੁੜਕੀ ਤੋਂ ਆਏ ਨੇ ਜਿਹੜੇ ਕਿ ਜਿੱਤੂ ਰਹੇ, ਨਾਲੇ ਸਿੰਪਲ ਟਰੈਕਟਰ ਨੇ। ਹੁਣ ਆਹ ਟਰੈਕਟਰ ਇੱਕ ਹੋਰ ਜੁੜ ਰਿਹਾ ਛੱਤੀ ਸੌ ਤੀਹ, ਦਿਖਾਣਾ ਤੁਹਾਨੂੰ ਵੀਡੀਓ ਵਿੱਚ। ਹਾਂ, ਆਹ ਦੇਖੋ ਜੀ, ਛੱਤੀ ਸੌ ਤੀਹ ਆ ਇਹ। ਇਹ ਬੜਾ ਕਿਹੜੇ ਪਿੰਡ ਦਾ ਟਰੈਕਟਰ ਹੈ? ਹੈ ਵੀਰ ਜੀ, ਕਿਹੜੇ ਪਿੰਡ ਦਾ ਟਰੈਕਟਰ ਹੈ?
ਵੀਰੇ, ਟਰੈਕਟਰ ਕਿਹੜੇ ਪਿੰਡ ਦਾ ਇਹ?
ਕਿਹੜਾ ਪਿੰਡ ਆ ਵੀਰੇ ਆਪਣਾ? ਕਿਹੜਾ ਪਿੰਡ ਆ ਜੀ ਆਪਣਾ? ਮਾਜਰੀ। ਕਿਹੜੀ ਆ ਜੀ? ਖਾਨਪੁਰ ਮਾਜਰੀ। ਖਾਨਪੁਰ ਮਾਜਰੀ ਤੋਂ ਆ ਵੀਰੇ ਇਹ। ਕਿਹੜਾ ਜੀ ਇਹ? ਛੱਤੀ ਸੌ ਤੀਹ ਆਣਾ ਵੀਰੇ। ਉਹ ਬਾਈ ਕਹਿੰਦਾ ਸਾਨੂੰ ਵੀ ਲਿਆ ਵਿੱਚ ਵੀਰੇ। ਮੈਂ ਕੋਈ ਨਹੀਂ, ਜ਼ਰੂਰੀ। ਹਾਂ
ਬੰਦਾ ਗਿਰੇ ਗਏ
ਵੀਰੇ, ਬਰਾਬਰ ਦਾ ਭਾਜਾ ਦੇਖਦੇ ਆ ਕਿਹੜਾ ਗਿਰਦਾ ਫਿਰ ਕਿਹੜਾ ਉੱਠਦਾ ਏ। ਮੈਂ ਕਿਹਾ ਤੁਸੀਂ ਨੌਜਵਾਨ ਹੋ, ਬਾਈ ਕਹਿੰਦਾ ਗਿਰ ਗਿਆ ਤੂੰ ਤਾਂ। ਮੈਂ ਬਰਾਬਰ ਭੱਜ ਦੇਖਦੇ ਆ ਫਿਰ ਕਿਹੜਾ ਮੁਰੇ ਨਿਕਲਦਾ ਏ। ਹੈਂ, ਤੁਸੀਂ ਨੌਜਵਾਨ ਆ ਬਾਈ। ਬਾਈ ਪੈਂਤੀ ਚਾਲੀ ਸਪੀਡ 'ਤੇ ਟਰੈਕਟਰ ਜਾ ਰਿਹਾ ਤਾਂ ਕੱਚਾ ਰਸਤਾ ਕਿ ਨਹੀਂ ਬਈ, ਡਿੱਗਣਾ ਹੀ ਆ ਬੰਦੇ ਨੇ। ਇਹ ਕਿੱਥੇ ਟਰੈਕਟਰ, ਕਿੱਥੇ ਬੰਦਾ, ਪਰ ਬੰਦੇ ਦੀ ਉਹ ਖੋਜ ਆ ਟਰੈਕਟਰ ਵੀ ਬਣਾਇਆ ਹੋਇਆ ਜਿਹੜਾ। ਇੱਕ ਤਾਂ ਨਾ ਜਿਹੜੀ ਮਿੱਟੀ ਆ ਬਿਲਕੁਲ ਹੀ ਭੁਰਭੁਰੀ ਬਣੀ ਪਈ ਆ, ਜਿਸ ਦੇ ਵਿੱਚ ਤੁਰ ਵੀ ਨਹੀਂ ਹੁੰਦਾ, ਟਰੈਕਟਰ ਦਾ ਕੀ ਤੁਰੂਗਾ। ਉੱਪਰ ਉਹਨਾਂ ਵਜਨ ਪਾਇਆ ਹੋਇਆ ਟਰੈਲੀ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਜੇਸੀਬੀ ਦੇ ਨਾਲ ਹੋਰ ਤੋਰ ਰਹੇ ਨੇ ਟਰੈਲੀ ਦੇ ਵਿੱਚ ਮਿੱਟੀ ਪਾ ਕੇ। ਹਾਂ, ਜੇਸੀਬੀ ਲਿਆਂਦੀ ਵੇ ਦੇਖੋ, ਪਰ ਜੇਸੀਬੀ ਦੀ ਪਾਵਰ ਕਿੰਨੀ ਹੁੰਦੀ ਆ। ਟਰੈਕਟਰਾਂ ਨਾਲ ਹੋ ਰਹੇ ਨੇ ਮੁਕਾਬਲੇ ਜੇਸੀਬੀਆਂ ਦੇ। ਹੋਰ ਜੀ, ਸਤਿ ਸ੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਇੱਥੇ ਟਰੈਕਟਰਾਂ ਦੇ ਜ਼ੋਰ ਲੱਗ ਰਿਹਾ ਨਹੀਂ ਵੀ ਅੱਜ ਹਨਾ ਟਰੈਲੀਆਂ?
ਹਾਂ ਠੀਕ ਹੈ, ਬਸ ਕੰਪਨੀ ਵਾਲੇ ਹਾਲੈਂਡ ਵਾਲੇ ਕਰਾ ਰਹੇ ਨੇ ਇਹ ਮੁਕਾਬਲਾ, ਮਨੋਰੰਜਨ ਹੈ ਇੱਕ ਲੋਕਾਂ ਦਾ ਬਸ।
ਅੱਛਾ ਜੀ, ਅੱਛਾ, ਨਿਊ ਹਾਲੈਂਡ ਦਾ ਮੁਕਾਬਲਾ ਕਰਾ ਰਹੇ ਨੇ।
ਹਾਂ ਹਾਂ।
ਹਾਂਜੀ ਦੋਸਤੋ, ਤੁਸੀਂ ਜਿਹੜਾ ਲੋਗੋ ਲੱਗਾ ਨਾ ਝੰਡੀ ਜੀ ਦੇਖ ਰਹੇ ਹੋ, ਇਹ ਕੰਪਨੀ ਵਾਲੇ ਮੁਕਾਬਲਾ ਕਰਾ ਰਹੇ ਨੇ। ਇੱਕ ਪਾਸੇ ਦੇਖਿਓ ਜਿਹੜੀ ਮਿੱਟੀ ਤੋਂ ਤਵਾਈ ਕੀਤੀ ਜਾ ਰਹੀ ਆ, ਹੁਣ ਦੇਖ ਰਹੇ ਆ ਇਹ ਨਿਊ ਹਾਲੈਂਡ ਵਾਲਾ ਟਰੈਕਟਰ ਨਹੀਂ, ਨਿਊ ਹਾਲੈਂਡ। ਹਾਂ, ਚਾਲੇ ਪਾ ਲੈਣੇ ਟਰੈਕਟਰ ਨਾਲ, ਪਰ ਦੇਖਦੇ ਆ ਕੀ ਕਹਿੰਦੇ ਆ, ਪਾਤੀਆਂ ਧੁੰਮਾਂ ਚੱਕਦੇ ਫੱਟੇ ਨਿਊ ਹਾਲੈਂਡ ਦੇ। ਕਮੈਂਟਰੀ ਵਾਲੇ ਨਹੀਂ ਹੈਗੇ ਬਾਈ ਇੱਥੇ ਕੋਈ। ਦੇਖੋ ਚੱਕਦੇ ਫੱਟੇ ਬਾਈ ਨਹੀਂ ਰਿਸਾਂ ਦੀਆਂ। ਆਹ ਦੇਖੋ ਆਹ ਦੇਖੋ ਜੀ, ਇਹਦੇ ਇਹ ਤਾਂ ਹੁਣੇ ਚੱਕਦੇ ਫੱਟੇ। ਹਾਂਜੀ, ਆਏ ਆ ਲਾਤਾ ਜ਼ੋਰ। ਉਹ ਸਾਈਡ ਤੋਂ ਬਾਈ। ਸਲੈਂਸਰ ਲਾਲ ਹੋ ਚੁੱਕਾ, ਬਿਲਕੁਲ ਸਲੈਂਸਰ ਲਾਲ। ਆਹ ਦੇਖੋ ਭਾਰੀ ਇਕੱਠ ਲੋਕਾਂ ਦਾ, ਇਹਦਾ ਨੀ ਨੇੜੇ ਲੱਗਣ ਦਿੰਦਾ ਹੈਗਾ। ਹੁਣ ਆਹ ਦੇਖੋ ਨੌਜਵਾਨ ਭੱਜ ਲੈਣਾ, ਇਹਦੇ ਬਰਾਬਰ ਆਪਾਂ ਮੂਹਰੇ ਵਾਲੀ ਜਾਵਾਂਗੇ। ਹੁਣ ਆਪਾਂ ਨੂੰ ਪਤਾ ਲੱਗ ਗਿਆ, ਮੂਹਰੇ ਵਾਲੀ ਨਿਕਲ ਜਾ। ਉਹ ਚੱਕ ਦੇ ਫੱਟੇ ਨੌਜਵਾਨੋ। ਹਾਂ ਬਾਈ, ਛੱਡ ਦੇ। ਆ ਰੱਖ ਦੇ ਫੱਟੇ। ਆ ਬੱਲਿਆ, ਅੱਲਾ ਦੇ ਨਾਰੀਆਂ। ਹਾਂਜੀ ਹਾਂ, ਲਿਆ ਤੇ ਨਾਰੀਆਂ ਲੈ ਜਾ ਕੇ। ਉਹ ਛੱਡ ਦੇ ਯਾਰ। ਇੱਕ ਪਾਸੇ ਨੌਜਵਾਨ ਦੌੜਦੇ ਹੋਏ। ਜਿਹੜੀ ਲਾਈਟ ਆ ਨਾ, ਇਹ ਗੱਬੇ ਲਾਉਣੀ ਜਾਂਦੀ ਆ ਸੈਂਟਰ ਦੇ ਵਿੱਚ, ਲਾਈਟਾਂ ਪਾਈ ਜਾਂਦੀਆਂ ਨੇ ਇੱਕ ਤਾਂ। ਹੁਣ ਆਪਾਂ ਸ਼ਾਰਟ ਕੱਟ ਹੋ ਜਾਂਦੇ ਅੱਗੇ ਤੋਂ। ਸਲੈਂਸਰ ਲਾਲ ਹੋ ਚੁੱਕਾ ਏ। ਆਹ ਦੇਖੋ ਬਾਈ, ਉਹ ਮਾਰ ਦੇ ਹੱਥ। ਸਲੈਂਸਰ ਲਾਲ ਹੋ ਚੁੱਕਾ ਇੱਕ ਤਾਂ। ਥੋੜੀ ਸਾਈਡ ਤੋਂ ਓਏ। ਕਾਫੀ ਵੱਡਾ ਗਰਾਊਂਡ ਆ ਦਰਸ਼ਕੋ। ਟਰੈਕਟਰ ਦੇਖੋ ਭੱਜਿਆ ਜਾ ਰਿਹਾ। ਜਿਹੜੀ ਝੰਡੀ ਦਿਖ ਰਹੀ ਹੈ, ਇਹ ਟਰ- ਟਰੈਲੀ ਦੀ ਨਿਸ਼ਾਨੀ ਹੈ ਇਹ। ਨਿਊ ਹੋਲੈਂਡ ਛੱਤੀ ਸੌ ਤੀਹ। ਆਹ ਖਿੱਚ ਕੇ ਲਾ ਗੇੜਾ ਇੱਕ ਹੋਰ। ਹਾਏ ਹਾਏ, ਇੱਕ ਆਹ ਛੋਟਾ ਟਰੈਕਟਰ ਆਇਆ ਹੋਇਆ, ਜਿਹੜਾ ਕਿ ਸਾਰੇ ਹੀ ਮੇਲੇ ਦੀ ਸ਼ਾਨ ਬਣਿਆ ਹੋਇਆ।
ਆਹ ਦੇਖੋ, ਹੁਣ ਆਪਾਂ ਉਹ ਦੇਖੋ ਕਿੱਥੇ ਪਹੁੰਚ ਗਿਆ ਟਰੈਕਟਰ। ਹਾਂਜੀ, ਲੋਕਾਂ ਦਾ ਭਾਰੀ ਇਕੱਠ। ਅੱਗੇ ਨੂੰ ਜਾਵਾਂਗੇ ਹੁਣ ਆਪਾਂ ਨੇੜੇ ਹੋ ਕੇ। ਕਾਫੀ ਵੱਡਾ ਗਰਾਊਂਡ ਆ, ਤੁਸੀਂ ਵੇਖ ਸਕਦੇ ਹੋ ਸਮੇਂ। ਆਹ ਦੇਖੋ, ਪੱਟ ਦਾ ਧੂਣਾ ਟਰੈਕਟਰ ਆ ਰਿਹਾ ਏ। ਆਹ ਦੇਖੋ, ਹੁਣ ਇੱਥੇ ਨੂੰ ਆਵੇਗਾ ਟਰੈਕਟਰ ਇਹ। ਓਏ ਆਹ ਦੇਖੋ, ਭੱਜਿਆ ਰਿਹਾ, ਭੱਜਿਆ ਫੇਰ। ਆਹ ਦੇਖੋ, ਸਲੈਂਸਰ ਲਾਲ ਹੋ ਚੁੱਕਾ ਇਸਦਾ। ਹਾਏ ਹਾਏ, ਦੇਖਦੇ ਇਹਦਾ ਕੀ ਬਣਦਾ। ਆਹ ਦੇਖੋ ਜੀ, ਆਹਾ, ਦੇਖੋ ਜੀ ਕਿਵੇਂ ਜਾਂਦਾ ਭੱਜਿਆ, ਧੂੜਾਂ ਪੱਟੀਆਂ ਹੋਈਆਂ ਟਰੈਕਟਰ ਨੇ। ਹਾਏ ਹਾਏ, ਨਾ ਕਰਾਤੀ ਬਾਈ। ਇਹ ਵੀ ਟਰੈਕਟਰ ਜਿੱਤੂ ਹੀ ਰਿਹਾ, ਇਹ ਵੀ ਵਧੀਆ ਨੰਬਰਾਂ 'ਚ। ਆਹਾ, ਉਹ ਛੋਟੂ ਛੱਡ ਦੋ ਓਏ। ਬਹੁਤ ਸਪੀਡ ਲਾਈ ਹੈ ਟਰੈਕਟਰ ਨੇ ਇਹਦੇ ਵੀ। ਇਹਦਾ ਜਹਾਜ਼ ਬਣ ਗਿਆ, ਫਿਰਕੀਓ ਬਣ ਗਿਆ ਮੈਦਾਨ ਦੇ ਵਿੱਚ। ਹੋਰ ਵੀ ਆੜੀ, ਕੀ ਹਾਲ ਨੇ ਤੇਰੇ?
ਬਾਈ ਵਧੀਆ ਵਧੀਆ, ਹੋ ਠੀਕ ਠਾਕ ਜੀ?
ਹਾਂ ਹਾਂ, ਵਧੀਆ ਵੀਰੇ, ਚੜ੍ਹਦੀ ਕਲਾ। ਇਹ ਫਿਰ ਕਿਉਂ ਬਣ ਗਿਆ ਟਰੈਕਟਰ ਹੈ?
ਹਾਂ ਹਾਂ, ਨਾਲ ਆ ਯਾਰ।
ਹਾਂ, ਇਹ ਵੀ ਜੱਟਾਂ ਮਾਜਰੀ ਤੋਂ ਆਈ ਇਹ ਟਰੈਕਟਰ ਜਿਹੜਾ ਕਿ ਮਾਜਰੀ ਤੋਂ ਆ, ਇਹ ਵੀ ਜੇਤੂ ਬਰਕਰਾਰ ਰਿਹਾ ਏ। ਦੇਖ ਸਕਦੇ ਹੋ, ਨਿਊ ਹੋਲੈਂਡ। ਹਾਂਜੀ, ਨਿਊ ਹੋਲੈਂਡ ਟਰੈਕਟਰ ਆ। ਵੀਡੀਓ ਬਹੁਤ ਬਣਾ ਰਹੇ ਨੇ ਬਾਈ ਇਸ ਜਗ੍ਹਾ ਤੇ, ਪਰ ਆਪਾਂ ਚੈਨਲ ਤੇ ਪਾਵਾਂਗੇ ਦਰਸ਼ਕ ਵੀਰੋ।
ਜਿਹੜੇ ਨੌਜਵਾਨ ਨੇ ਵੀਡੀਓ ਬਹੁਤ ਬਣਾ ਰਹੇ ਨੇ, ਪਰ ਚੈਨਲ ਤੇ ਕੋਈ ਉਹ ਪਾਉਂਦਾ ਏ। ਚੈਨਲ ਤੇ ਪਾਵਾਂਗੇ ਅਸੀਂ, ਦੇਖਣਾ ਤੁਸੀਂ। ਹਾਂ, ਆਹ ਦੇਖੋ, ਇਹ ਸਲੈਂਸਰ ਬਿਲਕੁਲ ਲਾਲ ਹੋ ਚੁੱਕਿਆ ਸੀਗਾ। ਆਹ ਦੇਖੋ ਜੀ, ਨਿਊ ਹੋਲੈਂਡ ਇਹ। ਹਾਂਜੀ, ਅੱਗੇ ਪੇਟ ਵੀ ਪਾਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਹਾਂ, ਟਰਬੋ ਟਰੈਕਟਰ ਹੈ, ਟਰਬੋ ਲੱਗਿਆ ਹੋਇਆ ਨਾਲ ਦਾ ਕੰਪਨੀ ਦਾ। ਆਹ ਦੇਖ ਸਕਦੇ ਹੋ, ਨਿਊ ਹੋਲੈਂਡ ਦਾ ਲੋਗੋ ਇਸ ਤੇ ਲੱਗਿਆ ਹੋਇਆ। ਹਾਂਜੀ, ਤੇ ਜੇ ਬੀ ਸੀ ਦੇ ਨਾਲ ਤੁਆਈ ਕੀਤੀ ਜਾ ਰਹੀ ਆ। ਆਹ ਦੇਖ ਸਕਦੇ ਹੋ, ਜੇ ਬੀ ਸੀ ਦੇ ਨਾਲ ਤੁਆਈ ਕੀਤੀ ਜਾ ਰਹੀ ਹੈ ਟਰੈਲੀ ਦੀ। ਹਾਂਜੀ, ਤੇ ਆਹ ਦੇਖੋ ਜੀ, ਦਰਸ਼ਕ ਵੀਰਾਂ ਦੀ ਦੂਰੋਂ ਹੀ ਦਿਖਦਾ ਕੇਂਦਰ ਬਣਿਆ ਹੋਇਆ ਟਰੈਕਟਰ ਇਹ। ਦੇਖੀ ਵੀਰੇ, ਮਾੜਾ ਸਾਈਡ ਤੋਂ ਜਾ ਮਾੜਾ ਜਿਹਾ। ਬਾਈ, ਇਹਦਾ ਹਾਰਨ ਵਜਾਈ ਮਾੜਾ ਜਿਹਾ। ਉਹ ਛੋਟੇ ਵੀਰੇ, ਇੱਧਰ ਮਾੜਾ ਜਿਹਾ ਕਿੱਥੇ ਆ ਮਾੜਾ ਜਿਹਾ। ਕੀ ਨਾਮ ਪੁੱਤ ਤੇਰਾ? ਨਾਮ ਕੀ ਆ ਤੇਰਾ? ਨਾਮ ਯਾਰ, ਨਾਮ ਭੁੱਲ ਗਿਆ ਤੂੰ ਟਰੈਕਟਰ ਤੇ ਬੈਠ ਕੇ। What is your name? ਹੈਂ, ਇੱਕ ਮੈਂ ਅੰਗਰੇਜ਼ੀ ਚ ਬੋਲੇ, ਸਮਝ ਆਈ ਇਹਨੂੰ ਭਾਈ। ਤੇ ਛੋਟਾ ਟਰੈਕਟਰ ਹੈ ਤਰਵੰਜਾ ਦਸ, ਬਹੁਤ ਸੋਹਣਾ ਟਰੈਕਟਰ ਆ। ਤੇ ਕੀਤਾ ਹੋਇਆ ਸਟਾਰਟ। ਆਹ ਦੇਖੋ ਜੀ, ਬੱਬਰ ਸ਼ੇਰ ਦਾ ਲੋਗੋ ਛੋਟਿਆਂ। ਹਾਂਜੀ, ਬਹੁਤ ਸੋਹਣਾ, ਲਾਈਟਾਂ ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ ਤੇ ਬਹੁਤ ਹੀ ਘੈਂਟ ਬਣਾਇਆ ਹੋਇਆ ਲਾਈਟਾਂ, ਡੈਕ। ਕੀ ਨਾਮ ਵੀਰੇ ਤੁਹਾਡਾ?
ਮੇਰਾ ਸਿੱਖੀ ਆ।
ਤੁਹਾਡਾ ਹੀ ਟਰੈਕਟਰ ਹੈ ਜੀ ਇਹ?
ਹਾਂਜੀ, ਆਪਣੇ।
ਬੇਟਾ ਦਾ ਨਾਮ ਕੀ ਆ? ਏਕਮ। ਆਪਾਂ ਲਾਈਟਾਂ ਥੋੜੀਆਂ ਛੋਟੀਆਂ ਕਰ ਲਈਏ। ਹਾਂਜੀ, ਇੱਧਰ ਆਇਓ ਚੜਨੇ ਜਾ।
ਉਹਨੂੰ ਬੁਲਾਣਾ ਬਾਈ।
ਆਪਾਂ ਨਾ ਦਿਨ ਚ ਵੀਡੀਓ ਬਣਾਵਾਂਗੇ ਵੱਖਰੀ, ਹਨਾ ਵੀਰੇ? ਏਕਮ ਤੇਰਾ ਨਾਮ ਵੀ ਹੈ? ਰਣਵੀਤ, ਨਿਰਵੀਰ ਹੈ ਇਹਦਾ ਨਾਮ। ਜਿਹੜਾ ਡਰਾਈਵਰ ਸਾਹਿਬ ਬੈਠੇ ਨੇ ਟਰੈਕਟਰ ਤੇ। ਹਾਂਜੀ, ਤੇਰਾ ਨਾਮ ਏਕਮ ਪੁੱਤ ਹੈ? ਆਹ ਦੇਖੋ ਛੋਟੇ ਛੋਟੇ ਬੱਚੇ। ਇਸ ਦਾ ਨਾਮ ਕੀ ਹੈ ਗੁੜੀਆ ਦਾ? ਨਵਲੀਤ। ਬਹੁਤ ਪਿਆਰੀ ਪਿਆਰੀ ਬੱਚੀ ਆ ਨਾ, ਕਿੰਨੇ ਪਿਆਰੇ ਬੱਚੇ ਨੂੰ ਦੇਖ ਸਕਦੇ ਹੋ। ਤੇ ਟਰੈਲੀ ਕਿੰਨੀ ਸੋਹਣੀ ਟਰੈਲੀ ਤਿਆਰ ਕੀਤੀ ਗਈ ਆ। ਹਾਂਜੀ, ਉਸ ਦਿਨ ਵਾਲੀਬਾਲ ਦਾ ਮੈਚ ਦਾ ਉਸ ਦੇ ਵੀ ਆਇਆ ਹੋਇਆ ਸੀਗਾ ਟਰੈਕਟਰ ਇਹ ਵੀਰਾਂ ਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਲਾਡੀ ਜੀ।
ਲਾਡੀ।
ਹਾਂਜੀ ਹਾਂ।
ਆਇਆ ਪਿੰਡਾ?
ਪਿੰਡ ਉਗਾਣੀ ਜੀ।
ਉਗਾਣੀ। ਇਹ ਕਿੱਥੇ ਪੈਂਦਾ ਜੀ ਇਹ?
ਇਹ ਆਪਣਾ ਪਟਿਆਲੇ 'ਚ ਪੈਂਦਾ ਜੀ, ਰਾਜਪੁਰੇ ਕੋਲ।
ਅੱਛਾ, ਜਿੱਧਰ ਥਰਮਲ ਪਲਾਟ ਹੈ ਜਿੱਥੇ ਕਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਆਪਾਂ ਵਾਲੀਬਾਲ ਤੇ ਵੀ ਆਏ ਤੇ ਟਰੈਕਟਰ ਖੇਲਣ ਹਨਾ।
ਹਾਂਜੀ ਹਾਂਜੀ ਹਾਂ।
ਇਹ ਮੈਂ ਨਾ ਦੂਰੋਂ ਹੀ ਦਰਸ਼ਕ ਵੀਰ ਆਲੇ ਦੁਆਲੇ ਦੇ ਇਕੱਠ ਹੋ ਜਾਂਦਾ ਜਿੱਥੇ ਟਰੈਕਟਰ ਖੜਦਾ, ਹਨਾ ਜੀ?
ਇਹ ਮੈਂ ਦੱਸਿਆ ਟਰੈਕਟਰ ਸਾਰਾ ਰੀਜਨਲ ਹੈ ਜੀ ਆਪਣਾ ਕੋਈ ਮਤਲਬ।
ਅੱਛਾ ਜੀ, ਆਏ ਪਰ ਦਿਖਾਈਏ ਮਾੜਾ ਜਿਹਾ ਸਵਾਰ ਕੇ ਵੀਡੀਓ 'ਚ। ਆਹ ਦੇਖੋ, ਇੱਥੇ ਨਾ ਟਰਾਲੀਆਂ ਦੇ ਮੁਕਾਬਲੇ ਹੋ ਰਹੇ ਸੀਗੇ ਟਰੈਕਟਰ ਟਰਾਲੀਆਂ ਦੇ, ਤੇ ਬਾਈਆਂ ਨੇ ਲਿਆਂਦਾ ਟਰੈਕਟਰ ਜੌਂਡੀਅਰ ਦਾ ਤਿਆਰ ਕੀਤਾ। ਦੇਖੀ ਵੀਰੇ ਮਾੜਾ ਜਿਹਾ। ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ ਹੋਇਆ। ਹਾਂਜੀ ਹਾਂਜੀ, ਤਰਵੰਜਾ ਸੌ ਦਸ ਬਣਾਇਆ ਹੋਇਆ ਟਰੈਕਟਰ ਤੇ ਬੱਚੇ ਤੇ ਡੈਕ ਵੀ ਲਗਾਇਆ ਹੋਇਆ। ਦੇਖੋ ਲਾਲ ਬੱਤੀ, ਮੈਂ ਨਾ ਰੀਜਾਂ ਲਾ ਕੇ ਟਰੈਕਟਰ ਤਿਆਰ ਕਰਿਆ ਹੋਇਆ। ਤੇ ਇੱਕ ਪਾਸੇ ਟਰੈਕਟਰ ਟਰਾਲੀ ਮੁਕਾਬਲੇ ਹੋ ਰਹੇ ਨੇ। ਦੇਖੋ ਧੂੜਾਂ ਪੱਟੇ ਹੋਏ ਨੇ ਟਰੈਕਟਰ ਨੇ। ਇਹ ਵੀਰੇ, ਇਹ ਵੀਰ ਦਲਜੀਤ ਸਿੰਘ ਨੇ ਪਿੰਡ ਨੌਲਖੇ ਤੋਂ, ਇਹਨਾਂ ਨੇ ਵਾਲੀਬਾਲ ਦਾ ਮੈਚ ਕਰਵਾਇਆ ਸੀਗਾ, ਜੋ ਕਿ ਆਪਾਂ ਨੇ ਵੀਡੀਓ ਲਾਈਵ ਕੀਤੀ ਸੀਗੀ। ਇਹਨੇ ਬਾਈ ਦਲਜੀਤ ਸਿੰਘ ਬਾਹਰੋਂ ਆਏ ਹੋਏ ਨੇ ਪਿੰਡ ਨੌਲਖੇ ਤੋਂ। ਬਹੁਤ ਬਾਈਆਂ ਨੇ ਵਧੀਆ ਮੈਚ ਕਰਵਾਇਆ ਸੀਗਾ, ਜੋ ਕਿ ਆਪਾਂ ਨੇ ਵੀਡੀਓ ਆਪਣੇ ਚੈਨਲ ਤੇ ਪਾਈ ਸੀਗੀ। ਤੁਹਾਡਾ ਨਾਮ ਕੀ ਹੈ ਵੀਰ ਜੀ?
ਫਾਈਨਲ ਮੈਚ ਬਾਰਾਂ ਲੱਖ ਦਾ ਹੋਇਆ।
ਹਾਂ, ਉਹ ਜਿਹੜਾ ਮੈਚ ਹੋਇਆ ਸੀਗਾ ਨਾ, ਬਾਰਾਂ ਲੱਖ ਦਾ ਕਰੀਬ ਖਰਚਾ ਆਇਆ ਸੀਗਾ ਉਸ ਵਿੱਚ। ਬਾਈਆਂ ਨੇ ਆਪਣੇ ਇਲਾਕੇ ਵਿੱਚ ਬੱਲੇ ਬੱਲੇ ਕਰਾਤੀ।
ਖਰਚਾ ਉਨੱਤੀ ਲੱਖ ਰੁਪਇਆ ਆਇਆ, ਬਾਰਾਂ ਲੱਖ ਫਾਈਨਲ ਦਾ ਹੋਇਆ, ਫਾਈਨਲ ਮੈਚ ਦਾ ਬਾਰਾਂ ਲੱਖ।
ਅੱਛਾ, ਤੁਸੀਂ ਦੱਸ ਦਿਓ ਵੀਰ ਜੀ ਮਾੜਾ ਜਿਹਾ ਆਪ। ਅੱਛਾ, ਬਾਈ ਕਹਿੰਦੇ ਨਾ ਬਾਕੀ ਖਰਚਾ ਹੋਰ ਵੀ ਆ ਗਿਆ, ਜੋ ਕਿ ਟੋਟਲ ਬਣ ਕੇ ਉਨੱਤੀ ਲੱਖ ਖਰਚਾ ਹੋ ਗਿਆ ਸੀਗਾ।
ਉਨੱਤੀ ਲੱਖ, ਬਾਰਾਂ ਲੱਖ ਫਾਈਨਲ ਦਾ ਹੋਇਆ, ਫਾਈਨਲ ਮੈਚ ਬਾਰਾਂ ਲੱਖ ਦਾ ਖੇਡਿਆ ਗਿਆ।
ਇਹ ਵੀ ਵੀਰੇ ਦੇ। ਅੱਛਾ ਜੀ, ਬਾਰਾਂ ਲੱਖ ਫਾਈਨਲ ਮੈਚ ਤੇ ਹੋਇਆ ਕਿ ਜੋ ਕਿ ਖਰਚਾ।
ਹਾਂਜੀ,
ਬਾਈਆਂ ਬਾਈਆਂ ਨੇ ਡਾਲਰ ਖ- ਦੇਖੋ ਉਦੋਂ ਡਾਲਰਾਂ ਦੇ ਮੀਂਹ ਵਰਸਾਇਆ ਸੀਗਾ, ਨੋਟਾਂ ਦੀ ਬਾਰਿਸ਼ ਕਰਤੀ ਸੀਗੀ, ਹਨਾ?
ਡਾਲਰ। ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਤੁਹਾਡਾ ਨਾਮ ਕੀ ਹੈ ਵੀਰ ਜੀ?
ਮੇਰਾ ਗੁਰਸੇਵਕ।
ਗੁਰਸੇਵਕ ਅਗਾਣੀ ਹੈ ਜੀ। ਬਾਈ ਗੁਰਸੇਵਕ ਸਿੰਘ ਅਗਾਣੀ ਤੇ ਪਿੰਡ ਦਲਜੀਤ ਸਿੰਘ ਨੌਲਖੇ ਤੋਂ, ਜਿਨ੍ਹਾਂ ਨੇ ਵਾਲੀਬਾਲ ਦਾ ਕਰਵਾਇਆ ਸੀਗਾ ਮੈਚ, ਜੋ ਕਿ ਖਰਚਾ ਟੋਟਲ ਖਰਚਾ ਉਨੱਤੀ ਤੀਹ ਲੱਖ ਦੇ ਕਰੀਬ ਆ ਗਿਆ ਸੀਗਾ। ਇਹ ਵੀ ਦਿਲ ਦੇ ਨਾਲ ਕੰਮ ਹੁੰਦੇ ਨੇ। ਬਾਕੀ ਆਪਾਂ ਦੇਖਦੇ ਹਾਂ ਇਸ ਜਗ੍ਹਾ ਤੇ ਮੈਚ ਹੋ ਰਿਹਾ ਜੇ ਟਰੈਕਟਰਾਂ ਦਾ। ਆਹ ਦੇਖੋ ਜੀ, ਸਲੈਂਸਰ ਲਾਲ ਹੋ ਚੁੱਕਿਆ ਬਿਲਕੁਲ ਲਾਲ। ਆਪਾਂ ਨੇੜੇ ਹੋ ਕੇ ਦੇਖਦੇ ਹਾਂ ਟਰੈਕਟਰ ਨੂੰ। ਧੂੜਾ ਪੱਟਿਆ ਹੋਇਆ ਬਾਈ, ਧੂੜਾ ਚੱਕਦਾ ਫੱਟੇ। ਆਹ ਦੇਖੋ, ਨਹੀਂ ਦਿਖਦਾ ਕੁਛ ਵੀ, ਉਹ ਨਹੀਂ ਦਿਖਦਾ ਕੁਛ ਵੀ। ਉਹ ਪੱਟਦੇ ਆ ਧੂੜਾ, ਚੱਕਦਾ ਫੱਟੇ।
ਆਹ ਦੇਖੋ ਪੱਟੂਆਂ ਨੇ ਕਿਹੜਾ ਇੰਜਨ ਰੱਖਿਆ ਹੋਇਆ ਇਸ ਦੇ ਵਿੱਚ। ਉਹ ਬਾਈ ਤੋੜਾ ਪੱਟਿਆ ਟਰੈਕਟਰ ਨੇ ਤੋੜਾ। ਮੇਰਾ ਹੀ ਬਾਈ ਬਾਜ ਬਹਿ ਗਈ ਬੋਲ ਬੋਲ ਕੇ। ਆਹ ਦੇਖੋ ਜੀ, ਗਰਾਊਂਡ ਕਾਫੀ ਵੱਡਾ ਇਹ, ਕਾਫੀ ਵੱਡਾ ਗਰਾਊਂਡ ਆ। ਦੇਖ ਸਕਦੇ ਹੋ ਭੱਜਿਆ ਜਾ ਰਿਹਾ ਬਾਈਆਂ ਨੇ ਜਹਾਜ਼ ਬਣਾਇਆ ਹੋਇਆ। ਹਾਂ, ਉਹ ਜਹਾਜ਼ ਬਣਾਇਆ ਵਾ ਬਾਈਆਂ ਨੇ ਤਾਂ। ਚੱਕੇ ਨਾ ਫੱਟੇ ਦੇਖ ਸਕਦੇ ਹੋ। ਆਹ ਦੇਖੋ ਭੱਜਿਆ ਜਾ ਰਿਹਾ। ਰਾਕਟ ਬਣ ਗਿਆ ਰਾਕਟ, ਆਹ ਰਾਕਟ ਬਣ ਗਿਆ ਰਾਕਟ, ਉਹ ਰਾਕਟ ਬਣ ਗਿਆ ਉਹਦਾ, ਉਹ ਰਾਕਟ ਬਣ ਗਿਆ ਉਹਦਾ, ਉਹ ਰਾਕਟ ਬਣ ਗਿਆ ਰਾਕਟ, ਉਹ ਤਾਂ ਜਹਾਜ਼ ਬਣ ਗਿਆ। ਆਹ ਦੇਖਦੇ ਹੋ ਰਾਕਟ ਬਣ ਗਿਆ ਰਾਕਟ। ਉਹ ਬਾਈ ਜਹਾਜ਼ ਬਣਾਤਾ ਬਾਈ ਨੇ ਤਾਂ। ਉਹ ਨਹੀਂ ਰੀਸਾਂ ਦੀਆਂ, ਉਹ ਨਹੀਂ ਰੀਸਾਂ, ਉਹ ਬਾਈ ਰੀਸਾਂ ਨਹੀਂ ਇਹਦੀਆਂ, ਤਾਂ ਰਾਕਟ ਆ। ਉਹ ਜਹਾਜ਼ ਬਣਾਤਾ ਬਾਈ ਨੇ, ਨਜ਼ਾਰਾ ਲਿਆ ਤੇ ਆ। ਉਹ ਬਾਈ ਆ ਕਹਿੰਦੇ ਉਹ ਨਹੀਂ ਤੋੜੇ ਦਾ ਕੋਈ। ਦੇਖ ਸਕਦੇ ਹੋ ਲੋਕਾਂ ਦਾ ਇਕੱਠ, ਭਾਰੀ ਇਕੱਠ ਵਿੱਚ ਲੋਕ ਪਹੁੰਚੇ ਹੋਏ ਨੇ ਅੱਜ ਪਿੰਡ ਨੌਲਖਾ ਸਾਹਿਬ ਦੀ ਧਰਤੀ ਤੇ। ਹਾਂਜੀ, ਜਿੱਥੇ ਸ੍ਰੀ ਤੇਗ ਬਹਾਦਰ ਸਾਹਿਬ ਜੀ ਪਹੁੰਚੇ ਸੀਗੇ, ਇਹ ਉਹ ਪਿੰਡਾ ਨੌਲਖਾ ਭਾਗਾਂ ਭਰਿਆ। ਹਾਂਜੀ, ਪਿੰਡ ਨੌਲਖਾ ਸਾਹਿਬ ਦੀ ਧਰਤੀ ਦੇ ਵਿੱਚ ਪਹੁੰਚੇ ਹੋਏ ਆ। ਦੇਖ ਸਕਦੇ ਹੋ ਇਹ ਜਿਹੜਾ ਟਰੈਕਟਰ ਸੀ ਨਾ ਰਾਕਟ ਬਣ ਗਿਆ ਸੀਗਾ। ਹਾਂਜੀ ਹਾਂ, ਜਹਾਜ਼ ਵਾਂਗੂ ਭੱਜਿਆ ਟਰੈਕਟਰ, ਜਹਾਜ਼ ਬਣ ਗਿਆ ਤਾਂ। ਕਿਹੜੀ ਗੜੀ ਕਿਹੜਾ ਟਰੈਕਟਰ ਦਾ ਬਾਈ ਕਿੰਨੇ ਟਾਈਮ ਵਿੱਚ? ਹੈਲੋ, ਇਹ ਕਿੰਨੇ ਟਰੈਕਟਰ ਕਿੰਨੇ ਟਾਈਮ ਚ ਗੇੜਾ ਕੱਢਿਆ ਇਹਨੇ?
ਆਨਲਾਈਨ ਟਰੈਕਟਰ ਇੱਕ ਸਤਾਰਾਂ ਚ।
ਇੱਕ ਸਤਾਰਾਂ ਮਿੰਟ ਦੇ ਵਿੱਚ, ਇੱਕ ਮਿੰਟ ਸਤਾਰਾਂ ਸਕਿੰਟ ਦੇ ਵਿੱਚ ਗੇੜਾ ਲਾਤਿਆ ਦੇਖੋ। ਹਾਂਜੀ, ਆ ਦੇਖੋ ਬਾਈ, ਨਹੀਂ ਆਹ ਦੇਖੋ ਬਾਈ, ਇਹ ਵੀ ਬਾਈ ਦਿਖਾਊਗਾ। ਉਹ ਕੱਢ ਦੇ ਬਾਈ ਤੂੰ ਵੀ ਗੇੜਾ ਲਾ ਦੇ ਫਿਰ। ਹਜੇ ਆਰਾਮ ਨਾਲ, ਕੋਈ ਨਹੀਂ, ਬੱਚਿਆਂ ਦੇ ਵਿੱਚ ਬਰੇ, ਬੱਚਿਆਂ ਦੇ ਵਿੱਚ ਆਰਾਮ ਨਾਲ, ਕੋਈ ਨਹੀਂ। ਆਹ ਦੇਖੋ, ਸਾਈਡ ਤੋਂ ਹੋ ਜਾਓ ਬਾਈ, ਜੌਂਡੀਅਰ ਆ ਵੀ ਤਰਵੰਜਾ ਦਸ। ਵੀਰੇ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਦਾ ਦੇਖੋ ਵੀਡੀਓ ਫਿਰ, ਇਹ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਦਾ ਚੈਨਲ ਆ। ਹਾਂਜੀ ਬਾਈ, ਜਿਹੜਾ ਟਰੈਕਟਰ ਹੁਣ ਦੇਖਿਆ ਸੀਗਾ ਨਾ, ਇੱਕ ਮਿੰਟ ਸਤਾਰਾਂ ਸਕਿੰਟ ਵਿੱਚ ਗੇੜਾ ਲਾਇਆ ਉਸਨੇ, ਬਹੁਤ ਘੱਟ ਸਮੇਂ ਦੇ ਵਿੱਚ। ਇਹਦੀ ਵੀ ਆਪਾਂ ਵੀਡੀਓ ਬਣਾਵਾਂਗੇ, ਜਿਹੜਾ ਛੋਟਾ ਟਰੈਕਟਰ ਆਇਆ ਸੀਗਾ ਮੇਲੇ ਦੇ ਵਿੱਚ।